ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਤੁਸੀਂ ਦੇਖਦੇ ਹੋ ਕਿ ਹਰ ਇਨਸਾਨ ਦੇ ਵਿੱਚ ਇੱਕ ਤਲਬ ਹੁੰਦੀ ਹੈ, ਹਰ ਇਨਸਾਨ ਦੇ ਵਿੱਚ ਜਾਣਨ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਮੇਰੇ ਲਈ ਕਿਹੜੀ ਚੀਜ਼ ਬਹੁਤ ਬੈਨੀਫੀਸ਼ੀਅਲ ਹੈ। ਖਾਸ ਕਰਕੇ ਅਗਰ ਕੁੜੀਆਂ ਦੀ ਗੱਲ ਕੀਤੀ ਜਾਵੇ, ਕੁੜੀਆਂ ਨੂੰ ਬਹੁਤ ਚਾਅ ਹੁੰਦਾ ਕਿ ਇਹ ਰੰਗ ਮੇਰੇ ਲਈ ਲੱਕੀ ਹੈ ਤੇ ਇਹ ਰੰਗ ਨਹੀਂ। ਵੈਸੇ ਤਾਂ ਸਾਰਿਆਂ ਨੂੰ ਹੀ ਹੁੰਦਾ, ਪਰ ਕੁੜੀਆਂ ਦੇ ਵਿੱਚ ਇਹ ਫੈਕਟਰ ਜ਼ਿਆਦਾ ਦੇਖਣ ਨੂੰ ਮਿਲਦਾ। ਸੋ ਅੱਜ ਅਸੀਂ ਇਸੇ ਮੁੱਦੇ ਤੇ ਗੱਲਬਾਤ ਕਰਾਂਗੇ ਕਿ ਕਿਹੜਾ ਕਲਰ ਕਿਸ ਇਨਸਾਨ ਲਈ ਪਾਰਟਿਕੂਲਰਲੀ ਅੱਛਾ ਹੁੰਦਾ ਹੈ, ਲੱਕੀ ਹੁੰਦਾ ਹੈ ਤੇ ਕਿਹੜਾ ਉਹਦੇ ਲਈ ਅਨਲੱਕੀ ਸਾਬਿਤ ਹੋ ਸਕਦਾ। ਸੋ ਸਟੂਡੀਓ ਦੇ ਵਿੱਚ ਐਕਸਪਰਟ ਮੇਰੇ ਨਾਲ ਮੌਜੂਦ ਨੇ ਡਾਕਟਰ ਆਈ ਪੀ ਈ ਸਿੰਘ, ਜੋ ਕਿ ਗੋਲਡ ਮੈਡਲਿਸਟ ਨੇ। ਸਵਾਗਤ ਕਰ ਲੈਂਦੀ ਹਾਂ ਸਭ ਤੋਂ ਪਹਿਲੇ ਉਹਨਾਂ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਸਰ?
ਬਹੁਤ ਵਧੀਆ ਜੀ, ਵਧੀਆ।
ਸਰ, ਦੇਖਿਆ ਜਾਂਦਾ ਕਿ ਅਕਸਰ ਕੁੜੀਆਂ, ਵੈਸੇ ਤਾਂ ਕਾਮਨਲੀ ਅਗਰ ਗੱਲ ਕੀਤੀ ਜਾਵੇ, ਮੁੰਡੇ ਬੋਲਦੇ ਆ ਮੁੰਡਿਆਂ ਦਾ ਬਲੂ ਕਲਰ ਹੋ ਗਿਆ, ਗਰਲਸ ਦਾ ਪਿੰਕ ਕਲਰ ਹੋ ਗਿਆ, ਬਟ ਯੂਜ਼ਲੀ ਇਹ ਗੱਲ ਹੈ ਕਿ ਨਹੀਂ ਹੈ, ਇਹ ਤੁਸੀਂ ਦੱਸ ਸਕਦੇ ਹੋ?
ਬਿਲਕੁਲ ਜੀ। ਤੁਸੀਂ ਇੱਕ ਗੱਲ ਕੀਤੀ ਕਿ ਅਕਸਰ ਇਹ ਬੋਲਿਆ ਜਾਂਦਾ ਹੈ ਕਿ ਮੁੰਡਿਆਂ ਦਾ ਜਿਹੜਾ ਹੈ ਬਲੂ ਕਲਰ ਹੈ ਤੇ ਕੁੜੀਆਂ ਦਾ ਜਿਹੜਾ ਹੈਗਾ ਪਿੰਕ ਕਲਰ ਹੈ।
ਹੂੰ
ਕਲਰ ਦੀ ਆਪਣੀ, ਹਰ ਕਲਰ ਦੀ ਆਪਣੀ ਇੱਕ ਡੈਫੀਸ਼ੀਐਂਸੀ ਹੈ। ਹਰ ਕਲਰ ਆਪਣੇ ਆਪ 'ਚ ਬਹੁਤ ਜ਼ਿਆਦਾ ਵਧੀਆ ਹੈ।
ਜੀ।
ਪਹਿਲੀ ਗੱਲ ਇਹ ਤੁਸੀਂ ਨੋਟ ਕਰ ਲਓ, ਹਰ ਕਲਰ ਆਪਣੇ ਆਪ 'ਚ ਬਹੁਤ ਜ਼ਿਆਦਾ ਵਧੀਆ ਹੈ, ਬਹੁਤ ਜ਼ਿਆਦਾ ਚੰਗਾ ਹੈ। ਜਿੰਨਾ ਉਹ ਕਲਰ, ਹਰ ਕਲਰ ਆਪਣਾ ਇੱਕ ਫ੍ਰੀਕੁਐਂਸੀ ਜਿਹੜੀ ਹੈ ਉਹ ਜਨਰੇਟ ਕਰਦਾ ਹੈ, ਉਹ ਜਿਹੜੀ ਫ੍ਰੀਕੁਐਂਸੀ ਹੈ ਉਹ ਸਭ ਪਾਸੇ ਸਪਰੈਡ ਕਰਦਾ ਜਿੱਦਾਂ ਤੁਸੀਂ ਕਹਿਤਾ ਕਿ ਬੁਆਏਜ਼ ਦਾ ਜਿਹੜਾ ਕਲਰ ਹੈ ਉਹ ਬਲੂ ਕਲਰ ਹੈ।
ਜੀ।
ਬਲੂ ਕਲਰ ਜਿਹੜਾ ਹੈਗਾ ਬੇਸਿਕਲੀ ਐਨਰਜੀ ਦਾ ਕਲਰ ਹੈ, ਟੈਕਨੀਕਲ ਕਲਰ ਹੈ, ਟੈਕਨੋਲੋਜੀ ਦਾ ਕਲਰ ਹੈ। ਉਹ ਜਿਹੜੀਆਂ ਚੀਜ਼ਾਂ ਹੈ, ਜਿੰਨੇ ਵੀ ਤੁਸੀਂ ਦੇਖੋਗੇ, ਜ਼ਿਆਦਾਤਰ ਜਿਹੜੇ ਮੁੰਡੇ ਹੁੰਦੇ ਆ ਉਹ ਸ਼ਰਾਰਤੀ ਹੁੰਦੇ ਆ ਕੰਪੈਟੀਬਲ ਟੂ ਕੁੜੀਆਂ ਦੇ।
ਬਹੁਤ,
ਆਪਾਂ ਅਗਰ ਗੱਲ ਕਰਦੇ ਆ ਲੜਕੀਆਂ ਦੇ, ਬਹੁਤ ਜ਼ਿਆਦਾ ਸ਼ੈਤਾਨੀ ਦਿਮਾਗ ਹੁੰਦਾ ਹੈ, ਬੜਾ ਜ਼ਿਆਦਾ ਇੱਧਰ ਉੱਧਰ ਘੁੰਮਣ ਵਾਲਾ ਦਿਮਾਗ ਹੁੰਦਾ ਹੈ, ਚਲਾਕ ਹੁੰਦਾ ਹੈ, ਇਹ ਵੀ ਕਰ ਲਾਂ, ਇਹਨੂੰ ਖੋਲਦਾ, ਇਹਨੂੰ ਪਾ ਦਾਂ, ਇਹ ਕਰ ਲਾਂ, ਠਾ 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 ਠਾ, ਕਿਉਂਕਿ ਉਹ ਜਿਹੜਾ ਕਲਰ ਦੀ ਆਪਣੀ ਇੱਕ ਫ੍ਰੀਕੁਐਂਸੀ ਹੈ, ਟੈਕਨੋਲੋਜੀ ਨਾਲ ਰਿਲੇਟਡ ਕਲਰ ਮੰਨਿਆ ਜਾਂਦਾ ਹੈ ਬਲੂ ਕਲਰ।
ਹੂੰ
ਫਿਰ ਤੁਸੀਂ ਗੱਲ ਕੀਤੀ ਪਿੰਕ ਕਲਰ। ਪਿੰਕ ਜਿਹੜਾ ਇੱਕ ਰੰਗ ਹੈ ਉਹ ਬੜਾ ਸੂਦਿੰਗ ਇਫੈਕਟ ਦਿੰਦਾ ਹੈ, ਬੜਾ ਕੰਫਰਟ ਜ਼ੋਨ ਦਿੰਦਾ ਹੈ, ਬੜਾ ਕੇਅਰਿੰਗ ਵਾਲਾ ਕਲਰ ਹੈ, ਫੈਮਨਾਈ ਕਲਰ ਹੈਗਾ, ਸੌਫਟ ਕਲਰ ਜਿਹਨੂੰ ਕਿਹਾ ਜਾਂਦਾ ਹੈ। ਗਰਲਸ ਜਿਹੜੀਆਂ ਇਸ ਕਰਕੇ ਜਿਹੜੀਆਂ ਇਸ ਕਲਰ ਨਾਲ ਰਿਲੇਟਡ ਹੈਗੀਆਂ, ਉਹ ਉਹਨਾਂ ਦੇ ਅੰਦਰ ਇਹ ਵਾਲਾ ਫੀਚਰਸ ਐਡ ਹੋ ਜਾਂਦਾ ਹੈ, ਤਾਂ ਇਹ ਬੋਲਿਆ ਜਾਂਦਾ ਸੀ ਕਿ ਪਿੰਕ ਰੰਗ ਜਿਹੜਾ ਉਹ ਲੜਕੀਆਂ ਦਾ ਹੈ ਤੇ ਬਲੂ ਕਲਰ ਮੁੰਡਿਆਂ ਦਾ ਹੈ। ਇਹ ਪੁਰਾਣੀ ਗੱਲ ਸੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਪਰਸਨ ਜਿਹੜਾ ਕਲਰ ਜ਼ਿਆਦਾ ਵੇਅਰ ਕਰਦਾ ਹੈ, ਉਸ ਕਲਰ ਦੇ ਫੀਚਰ ਉਸ ਪਰਸਨ ਦੇ ਅੰਦਰ ਜ਼ਿਆਦਾ ਆ ਜਾਣਗੇ।
ਜੀ। ਜੀ।
ਜੇ ਇੱਥੇ ਮੈਂ ਇਹਨੂੰ ਉਲਟਾ ਕਰ ਦੇਵਾਂ, ਜੇ ਕੋਈ ਲੜਕਾ ਪਿੰਕ ਕਲਰ ਪਾਣਾ ਸ਼ੁਰੂ ਕਰ ਦਿੰਦਾ ਹੈ ਜਾਂ ਪਿੰਕਿਸ਼ ਕਲਰ ਦੇ ਵਿੱਚ ਕਲਰਸ ਨੂੰ ਅਡਾਪਟ ਕਰ ਲੈਂਦਾ ਹੈ, ਤੇ ਉਹਦੇ ਅੰਦਰ ਉਸ ਕਲਰ ਦੀਆਂ ਫ੍ਰੀਕੁਐਂਸੀਆਂ ਆ ਜਾਣਗੀਆਂ, ਉਹ ਥੋੜਾ ਸੌਫਟ ਹੋ ਜਾਏਗਾ।
ਮਤਲਬ ਉਹਦੇ 'ਚ ਫੈਮਿਨਿਸਟ ਪਾਰਟ ਜ਼ਿਆਦਾ।
ਫੈਮਿਨਾਈਜ਼ ਜਿਹੜੇ ਉਹਦੇ 'ਚ ਅੰਸ਼ ਹੈ, ਉਹ ਉਹਦੇ ਅੰਦਰ ਟਰਾਂਸਫਰ ਹੋ ਜਾਂਦੇ ਆ।
ਜੀ।
ਜੇ ਕੋਈ ਲੜਕੀ ਬਲੂ ਕਲਰ ਨੂੰ ਜ਼ਿਆਦਾ ਪਾਣਾ ਸ਼ੁਰੂ ਕਰ ਦਿੰਦੀ ਹੈ, ਜਿੱਦਾਂ ਅੱਜ ਕੱਲ੍ਹ ਜ਼ਿਆਦਾਤਰ ਜੀਨਸ ਆਪਾਂ ਪਾਉਂਦੇ ਆ, ਜੀਨਸ ਜਿਹੜੀਆਂ ਨੜਿੰਨਵੇਂ ਪਰਸੈਂਟ ਮੈਂ ਕਹਦਾ ਬਲੂ, ਡਾਰਕ ਬਲੂ ਇਹੀ ਕਲਰ ਦੇ ਵਿੱਚ ਜ਼ਿਆਦਾ ਆਉਂਦੀਆਂ। ਸਾਰੇ ਆਪਾਂ ਉਹੀ ਵੇਅਰ ਕਰਦੇ ਆ, ਮੈਂ ਵੀ ਉਹੀ ਵੇਅਰ ਕਰਦਾ ਜੇ ਉਹ ਲੜਕੀਆਂ ਬਲੂ ਕਲਰ ਨੂੰ ਜ਼ਿਆਦਾ ਅਡਾਪਟ ਕਰ ਲੈਂਦੀਆਂ ਤੇ ਉਹਨਾਂ ਵਿੱਚ ਉਸ ਕਲਰ ਦੀ ਫ੍ਰੀਕੁਐਂਸੀ, ਟੈਕਨੀਕਲ ਜਿਹੜੇ ਹੈ ਚੀਜ਼ਾਂ ਦੇ ਵੱਲ ਉਹਨਾਂ ਦੀ ਅਟਰੈਕਸ਼ਨ ਜ਼ਿਆਦਾ ਹੋ ਜਾਏਗੀ।
ਜੀ।
ਚੁਸਤੀ, ਚਲਾਕੀ, ਸ਼ਰਾਰਤੀਪਨ, ਇਹ ਚੀਜ਼ਾਂ ਯੰਗਸਟਰ 'ਚ ਕਿਉਂ ਹੁੰਦੀਆਂ ਜਾਂ ਕਿਉਂ ਬੱਚਿਆਂ 'ਚ ਗਿਣੀਆਂ ਜਾਂਦੀਆਂ? ਕਿਉਂਕਿ ਉਹ ਕਲਰ ਦਾ ਆਪਣਾ ਇੱਕ ਪ੍ਰਭਾਵ ਹੈ।
ਹੂੰ
ਬਲੂ ਕਲਰ ਦੇ ਪ੍ਰਭਾਵ ਨਾਲ ਇਹਦੇ 'ਚ ਜਿਹੜੀ ਗੱਲ ਆਪਾਂ ਪਹਿਲਾਂ ਕੀਤੀ ਕਿ ਇਹ ਮੁੰਡਿਆਂ ਦਾ ਕਲਰ ਹੈ, ਕੁੜੀਆਂ ਦਾ ਕਲਰ ਹੈ, ਉਹ ਪਹਿਲੇ ਦੇ ਜ਼ਮਾਨੇ 'ਚ ਸੀ ਕਿਉਂਕਿ ਉਸ ਟਾਈਪ ਦੀ ਫ੍ਰੀਕੁਐਂਸੀ ਸੀ। ਅੱਜ ਕੱਲ੍ਹ ਜੇ ਕੋਈ ਵੀ ਕਲਰ, ਕਿਹੜਾ ਵੀ ਪਰਸਨ ਉਹਨੂੰ ਅਡਾਪਟ ਕਰਦਾ ਹੈ ਤੇ ਉਹਦੇ ਅੰਦਰ ਉਹਦਾ ਪ੍ਰਭਾਵ ਆ ਜਾਂਦਾ। ਔਰ ਮੈਂ ਇੱਕ ਗੱਲ ਹੋਰ ਇੱਥੇ ਤੁਸੀਂ ਨੋਟ ਕਰ ਲਓ, ਕਲਰ ਥੈਰੇਪੀ ਇੰਨਾ ਵੱਡਾ ਰੋਲ ਅਦਾ ਕਰਦੀ ਹੈ ਇੱਕ ਪਰਸਨ ਦੀ ਲਾਈਫ ਦੇ ਅੰਦਰ ਕਿ ਉਹਨੂੰ ਦਸ ਦਿਨ ਦੇ ਅੰਦਰ ਉਸ ਦਾ ਰਿਜ਼ਲਟ ਮਿਲ ਜਾਂਦਾ ਹੈ, ਜੇ ਉਹ ਕਲਰ ਦੇ ਕੱਪੜੇ ਜ਼ਿਆਦਾ ਪਾ ਰਿਹਾ ਜਾਂ ਉਹ ਕਲਰ ਦੇ ਕੱਪੜੇ ਉਹਨੇ ਛੱਡ ਤੇ।
ਹੂੰ
ਅਸੀਂ ਜ਼ਿਆਦਾਤਰ ਦੇ ਵਿੱਚ ਨੁਮਰੋਲੋਜੀ ਦੇ ਵਿੱਚ ਕੁਝ ਫ੍ਰੀਕੁਐਂਸੀ ਨੂੰ ਅਗਰ ਆਪਾਂ ਦੇਖਦੇ ਹਾਂ, ਪਰਸੈਂਟੇਜ ਵਾਈਜ਼ ਬਲੈਕ ਕਲਰ ਨੂੰ ਅਸੀਂ ਅਵੋਇਡ ਕਰਦੇ ਹਾਂ ਪਰਸੈਂਟੇਜ ਵਾਈਜ਼ ਜ਼ਿਆਦਾਤਰ। ਬਲੈਕ ਇੱਕ ਜਿਹੜਾ ਰੰਗ ਹੈ, ਉਹ ਇਦਾਂ ਦਾ ਰੰਗ ਹੈ ਜਿਹਦੇ ਵਿੱਚ ਕੋਈ ਵੀ ਚੀਜ਼ ਜਲਦੀ ਸਮਾ ਨਹੀਂ ਪਾਉਂਦੀ।
ਬਿਲਕੁਲ।
ਜਿਹੜਾ ਪਰਸਨ ਬਲੈਕ ਕਲਰ ਦੇ ਕੱਪੜੇ ਬਹੁਤ ਜ਼ਿਆਦਾ ਪਾਉਂਦਾ, ਉਹ ਪਰਸਨ, ਕਿਉਂਕਿ ਬਲੈਕ ਜਿਹੜਾ ਰੰਗ ਹੈ ਉਹ ਹੈਗਾ ਅਥਾਰਟੀ ਨੂੰ ਦਿਖਾਉਂਦਾ ਹੈ ਉਹ ਤੁਹਾਡੇ ਰਿਜਿਡਨੈਸ ਨੂੰ ਦਿਖਾਉਂਦਾ ਹੈ ਕਿ ਉਹ ਜਿਹੜਾ ਪਰਸਨ ਹੈ ਨਾ, ਉਹ ਫਲੈਕਸੀਬਲ ਘੱਟ ਹੋ ਜਾਂਦਾ ਜਿਹੜਾ ਬਲੈਕ ਕਲਰ ਜ਼ਿਆਦਾ ਪਾਏਗਾ, ਕੋਈ ਵੀ ਪਰਸਨ ਹੋਵੇ, ਮੇਲ ਆਈਦਰ ਫੀਮੇਲ।
ਜੀ, ਤਾਂ ਹੀ ਲਾਇਰਸ ਦੇ ਜਿਹੜੇ ਕੋਟ ਹੈ ਬਲੈਕ ਹੁੰਦੇ ਨੇ।
ਯੈਸ, ਕਿਉਂਕਿ ਅਥਾਰਟੀ ਨੂੰ ਦਿਖਾਉਂਦਾ ਹੈ ਉਹ ਕਲਰ, ਬਲੈਕ ਅਥਾਰਟੀ ਦਾ ਕਲਰ ਹੈ। ਫਲੈਕਚੁਅਲ ਜਿਹੜਾ ਉਹਦੀ ਫਲੈਕਚੁਏਸ਼ਨ ਜਿਹੜੀ ਉਹਦੇ ਅੰਦਰ ਇੰਨੀ ਜ਼ਿਆਦਾ ਨਹੀਂ ਹੁੰਦੀ, ਰਿਜਿਡਨੈਸ ਹੁੰਦਾ, ਉਹ ਆਪਣੇ ਇੱਕ ਪਰਫੈਕਟ ਸਰਕਲ ਦੇ ਅੰਦਰ ਹੀ ਰਹਿਣਾ ਪਸੰਦ ਕਰਦਾ, ਜ਼ਿਆਦਾ ਲੋਕਾਂ ਨੂੰ ਮੇਲ ਜੋਲ ਵੱਲ ਨਹੀਂ ਲਿਜਾਣਾ ਚਾਹੁੰਦਾ ਜਾਂ ਜ਼ਿਆਦਾ ਲੋਕਾਂ 'ਚ ਜਲਦੀ ਮਿਕਸ ਅਪ ਨਹੀਂ ਹੁੰਦਾ, ਉਹ ਆਪਣੇ ਇੱਕ ਪਰਮਾਨੈਂਟ ਸਰਕਲ।
ਇੱਥੇ ਇੱਕ ਸਵਾਲ ਖੜਾ ਹੁੰਦਾ ਕਿਉਂਕਿ ਅਕਸਰ ਵਿਊਅਰਸ ਦੇਖਦੇ ਆ ਕਿ ਬਲੈਕ ਕਲਰ ਤਾਂ ਚੂਜ਼ ਕਰਦੇ ਆ ਕਿਉਂਕਿ ਇਹ ਕਲਾਸੀ ਲੁੱਕ ਦਿੰਦਾ ਹੈ, ਐਲੀਗੈਂਟ ਲੁੱਕ ਦਿੰਦਾ ਹੈ।
ਮੈਂ ਤੁਹਾਨੂੰ ਇਹ ਦੱਸਦਾ, ਐਲੀਗੈਂਟ ਲੁੱਕ ਦਿੰਦਾ ਹੈ, ਕਲਾਸੀ ਲੁੱਕ ਦਿੰਦਾ ਹੈ। ਉਹ ਗੱਲਾਂ ਤੁਹਾਡੀਆਂ ਠੀਕ ਹੈ, ਕਦੀ ਕਦਾਈ ਅਸੀਂ ਪਾ ਰਹੇ ਹਾਂ, ਉਹ ਠੀਕ ਹੈ।
ਹੂੰ
ਜਿਹੜਾ ਪਰਸਨ ਰੂਟੀਨ ਚ ਇਹਨੂੰ ਅਗਰ ਪਾ ਰਿਹਾ ਹੈ, ਉਹ ਕਲਰ ਦੀ ਫ੍ਰੀਕੁਐਂਸੀ ਉਹਦੇ ਅੰਦਰ ਮਰਜ ਹੋ ਗਈ। ਹੁਣ ਜੇ ਮੈਂ ਇਹਦੇ ਤੋਂ ਵਾਈਟ ਕਲਰ ਵੱਲ ਆ ਜਾਵਾਂ ਹੁਣ ਜਿਹੜਾ ਵਾਈਟ ਕਲਰ ਹੈ, ਇਹ ਆਪਣੇ ਆਪ 'ਚ ਬੜਾ ਸੂਦਿੰਗ ਕਲਰ ਹੈ, ਬੜਾ ਹੀ ਕੰਫਰਟ ਕਲਰ ਹੈ, ਹਰ ਰੰਗ ਇਹਦੇ ਵਿੱਚ ਸਮਾ ਜਾਂਦਾ ਹੈ।
ਜੀ, ਹੂੰ ਜੀ।
ਐਸਾ ਜੋ ਪਰਸਨ ਹੁੰਦਾ, ਬੜਾ ਫਲੈਕਸੀਬਲ ਹੁੰਦਾ, ਬੜੇ ਲੋਕਾਂ ਦੇ ਨਾਲ ਕੰਫਰਟ ਜ਼ੋਨ 'ਚ ਰਹਿੰਦਾ, ਉਹ ਜਲਦੀ ਗੁੱਸਾ ਨਹੀਂ ਆਉਂਦਾ ਉਹਨੂੰ, ਰਿਜਿਡਨੈਸ ਦੇ ਵਿੱਚ ਨਹੀਂ ਜਾਂਦਾ, ਕਿਉਂਕਿ ਉਹ ਕਲਰ ਦੀ ਆਪਣੀ ਇੱਕ ਪਰਿਭਾਸ਼ਾ ਹੈ।
ਹੂੰ
ਮੈਂ ਤੁਹਾਨੂੰ ਇੱਥੇ ਗੱਲ ਦੱਸਦਾ, ਮੈਂ ਕਲਰ ਥੈਰੇਪੀ ਦੇ ਉੱਤੇ ਬੜਾ ਕੰਮ ਕਰਦਾ ਨਿਊਮਰੋਲੋਜੀ ਦੇ ਵਿੱਚ।
ਜੀ।
ਇੱਕ ਪਰਸਨ ਮੇਰੇ ਕੋਲ ਆਇਆ, ਉਹ ਬਹੁਤ ਜ਼ਿਆਦਾ ਟੈਨਸ਼ਨ 'ਚ, ਬੜੀ ਜ਼ਿਆਦਾ ਪ੍ਰੋਬਲਮ ਉਹਨੂੰ, ਬੜਾ ਸਟ੍ਰੈਸ, ਬੜਾ ਕੁਛ ਉਹਦੇ ਸਿਸਟਮ ਦੇ ਵਿੱਚ ਸੀ। ਮੈਂ ਉਹਨੂੰ ਬਾਕੀ ਚੀਜ਼ਾਂ ਬਾਅਦ 'ਚ ਮੈਂ ਕਿਹਾ ਤੇਰੇ ਨਾਲ ਕਰਾਂਗੇ, ਤੇਰੀ ਰਿਪੋਰਟ ਤਾਂ ਮਿਲੂਗੀ ਵੀਹ ਦਿਨ ਬਾਅਦ, ਪਰ ਤੂੰ ਇੱਕ ਕੰਮ ਕਰ ਲੈ, ਵਾਈਟ ਕਲਰ ਦੇ ਕੱਪੜੇ ਪਾਣੇ ਸ਼ੁਰੂ ਕਰ ਦੇ, ਵਾਈਟ ਕਲਰ ਦੀ ਟਰਬਨ ਪਾਣੀ ਸ਼ੁਰੂ ਕਰ ਦੇ, ਤੇ ਜਦ ਤੱਕ ਤੂੰ ਆਏਗਾ ਤਦ ਤੱਕ ਆਪਾਂ ਤੇਰਾ ਸਿਸਟਮ ਦੇਖਣਾ।
ਅੱਛਾ।
ਉਹ ਦਸ ਦਿਨ ਬਾਅਦ ਮੈਨੂੰ ਉਹਦਾ ਫੋਨ ਆਇਆ, ਕਹਿੰਦਾ ਸਰ ਮੈਨੂੰ ਸਟ੍ਰੈਸ ਬੜੀ ਘੱਟ ਗਈ, ਮੈਂ ਬੜਾ ਕੰਫਰਟ ਜਿਹਾ ਰਹਿਣ ਲੱਗ ਗਿਆ, ਮੈਨੂੰ ਨੀਂਦ ਵੀ ਵਧੀਆ ਆ ਰਹੀ ਹੈ।
ਅੱਛਾ। ਹਾਂ, ਵਾਈਟ ਕਲਰ ਵੈਸੇ ਵੀ ਸ਼ਾਂਤੀ ਦਾ ਕਲਰ ਗਿਣਿਆ ਜਾਂਦਾ ਹੈ।
ਯੈਸ, ਕਿਉਂਕਿ ਉਹ ਪ੍ਰੈਜ਼ੈਂਟ ਕਰਦਾ।
ਹਾਂ
ਹੁਣ ਜਿੱਦਾਂ ਤੁਸੀਂ ਰੈੱਡ ਕਲਰ ਨੂੰ ਵੇਅਰ ਕੀਤਾ ਹੋਇਆ, ਰੈੱਡ ਜਿਹੜਾ ਕਲਰ ਹੈ ਐਨਰਜੀ ਨੂੰ ਦਿਖਾਉਂਦਾ ਹੈ।
ਜੀ।
ਜਿੱਦਾਂ ਸਾਡਾ ਇਹ ਵਾਲਾ ਸਾਲ ਦੋ ਹਜ਼ਾਰ ਪੱਚੀ ਜਿਹੜਾ ਹੈ, ਇਹ ਵੀ ਪ੍ਰੈਜ਼ੈਂਟ ਕਰਦਾ ਨੌਂ, ਨੌਂ ਦਾ ਮਤਲਬ ਮੰਗਲ, ਮੰਗਲ ਦਾ ਰੰਗ ਆ ਗਿਆ ਲਾਲ, ਤੇ ਜਿਹੜਾ ਰੈੱਡ ਕਲਰ ਹੈ ਇਹ ਬੇਸਿਕਲੀ ਐਨਰਜੀ ਨੂੰ ਦਿਖਾਉਂਦਾ।
ਜੀ। ਹੂੰ
ਬੰਦਾ ਅਗਰ ਰੈੱਡ ਕਲਰ ਨੂੰ ਪਾਉਂਦਾ, ਉਹ ਐਨਰਜਾਈਜ਼ ਜ਼ਿਆਦਾ ਹੋ ਜਾਂਦਾ, ਐਨਰਜੀ ਨੂੰ ਅਟਰੈਕਟ ਕਰਦਾ। ਇਸ ਤਰ੍ਹਾਂ ਹੀ ਹਰ ਕਲਰ ਦੀ ਆਪਣੀ ਪਰਿਭਾਸ਼ਾ ਹੈ। ਤੁਸੀਂ ਯੈਲੋ ਕਲਰ ਅਗਰ ਜ਼ਿਆਦਾ ਪਾਉਂਦੇ ਹੋ, ਤੁਸੀਂ ਬੜਾ ਸਪਿਰਚੁਅਲਿਜ਼ਮ ਵੱਲ ਚਲੇ ਜਾਓਗੇ, ਬੜਾ ਤੁਸੀਂ ਭਗਤੀ ਭਾਵਨਾ ਵੱਲ ਚਲੇ ਜਾਓਗੇ, ਕਿਉਂਕਿ ਉਹ ਜਿਹੜਾ ਰੰਗ ਹੈ ਉਹ ਬ੍ਰਹਸਪਤੀ ਜੀ ਨੂੰ ਪ੍ਰੈਜ਼ੈਂਟ ਕਰਦਾ, ਗੁਰੂ ਨੂੰ, ਤੇ ਉਹਦਾ ਪ੍ਰਭਾਵ ਤੁਹਾਡੀ ਜ਼ਿੰਦਗੀ 'ਚ ਜਦੋਂ ਅਸੀਂ ਕਈ ਵੀ ਧਾਰਮਿਕ ਸਥਾਨ 'ਚ ਜਾਂਦੇ ਹਾਂ, ਜ਼ਿਆਦਾਤਰ ਜਦੋਂ ਅਸੀਂ ਮਤਲਬ ਯੈਲੋ ਕਲਰ ਨੂੰ ਵੇਅਰ ਕਰਦੇ ਹਾਂ ਤੇ ਸਾਡਾ ਮਾਈਂਡ ਵੀ ਉਸ ਤਰੀਕੇ ਨਾਲ ਸਪਿਰਚੁਅਲਿਜ਼ਮ ਵੱਲ ਜਾਂ ਮੈਡੀਟੇਸ਼ਨ ਵੱਲ ਨੂੰ ਅਟਰੈਕਟ ਹੋ ਜਾਂਦਾ ਹੈ।
ਹੂੰ ਜੀ, ਹੂੰ ਜੀ ਜੀ।
ਇਸ ਤਰ੍ਹਾਂ ਹੀ ਔਰੇਂਜ ਦਾ ਰੰਗ ਹੈ, ਉਹ ਵੀ ਬੜਾ ਐਨਰਜੀ ਵਾਲਾ ਰੰਗ ਹੈ, ਬੜਾ ਸਟਰੋਂਗ ਕਲਰ ਜਿਹਨੂੰ ਕਿਹਾ ਜਾਂਦਾ ਹੈ।
ਹੂੰ
ਕੇਸਰੀ ਰੰਗ ਹੈ, ਬੜਾ ਸਟਰੋਂਗ ਹੈ, ਬੜਾ ਐਨਰਜਾਈਜ਼ ਕਲਰ ਹੈ, ਕਿ ਕਈ ਜਗ੍ਹਾ ਤੇ ਝੰਡੇ ਦੇ ਵਿੱਚ ਕੇਸਰੀ ਰੰਗ, ਕੇਸਰੀ ਨਿਸ਼ਾਨ ਜਿੱਦਾਂ ਆਪਾਂ ਕਹਿੰਦੇ ਆ, ਐਨਰਜੀ ਨੂੰ ਪ੍ਰੈਜ਼ੈਂਟ ਕਰਦਾ।
ਹੂੰ ਜੀ।
ਹਰ ਰੰਗ ਦੀ ਆਪਣੀ ਇੱਕ ਪਰਿਭਾਸ਼ਾ ਹੈ। ਅਗਰ ਤੁਹਾਨੂੰ ਤੁਹਾਡੀ ਗ੍ਰਿਡ ਚੈੱਕ ਕਰਕੇ ਤੁਹਾਡੇ ਹਿਸਾਬ ਨਾਲ ਅਗਰ ਜਿੱਦਾਂ ਅਸੀਂ ਦਿੰਦੇ ਆ ਬਣਾ ਕੇ ਕਿ ਇਹ ਵਾਲੇ ਰੰਗ ਦੇ ਕੱਪੜੇ ਤੁਸੀਂ ਜ਼ਿਆਦਾ ਪਾਣੇ ਆ, ਇਹ ਵਾਲੇ ਰੰਗ ਦੇ ਕੱਪੜੇ ਤੁਸੀਂ ਘੱਟ ਪਾਣੇ ਆ, ਇਹ ਵਾਲੇ ਰੰਗ ਦੇ ਕੱਪੜੇ ਤੁਸੀਂ ਨਹੀਂ ਪਾਣੇ, ਤੁਸੀਂ ਅਗਰ ਕਲਰ ਥੈਰੇਪੀ ਦੇ ਅਕੋਰਡਿੰਗ ਹੀ ਆਪਣੇ ਕੱਪੜਿਆਂ ਨੂੰ ਚੂਜ਼ ਕਰ ਲਿਆ, ਕਿਉਂਕਿ ਇਹਦੀ ਜਿਹੜੀ ਐਨਰਜੀ ਤੁਹਾਡੀ ਬਾਡੀ ਨਾਲ ਟੱਚ ਹੈ, ਇਹਦਾ ਜਿਹੜਾ ਇਫੈਕਟ ਹੈ ਤੁਹਾਨੂੰ ਬਹੁਤ ਜ਼ਿਆਦਾ ਸਟਰੋਂਗ ਇਫੈਕਟ ਹੈ।
ਹੂੰ। ਹੂੰ ਅਕਸਰ ਸਰ ਮੈਂ ਸੁਣਿਆ, ਕਈ ਮੇਰੇ ਫਰੈਂਡਸ ਹੈ ਜਿਨ੍ਹਾਂ ਨੂੰ ਅ, ਜੋ ਕਿਸੇ ਐਕਸਪਰਟ ਨੂੰ ਕੰਸਲਟ ਕਰਦੀਆਂ, ਖਾਸ ਕਰਕੇ ਐਸਟ੍ਰੋਲੋਜਰ ਨੂੰ ਕਿਸੇ ਨੂੰ ਪੁੱਛਦੀਆਂ, ਤੇ ਉਹਨਾਂ ਨੂੰ ਅ, ਕਈ ਮੇਰੇ ਇੱਕ ਦੋ ਫਰੈਂਡਸ ਨੇ ਦੱਸਿਆ ਕਿ ਸਾਨੂੰ ਬਲੈਕ ਔਰ ਬਲੂ ਕਲਰ ਅਵੋਇਡ ਕਰਨ ਨੂੰ ਕਿਹਾ ਜਾਂਦਾ।
ਹੂੰ ਯੈਸ, ਇਹੀ ਵਜ੍ਹਾ ਹੁੰਦੀ ਹੈ, ਕਿਉਂਕਿ ਜਿਹੜਾ ਡਾਰਕ ਬਲੂ ਹੈ is equal to black family.
ਇਹੀ ਵਜ੍ਹਾ ਹੈ? ਹੂੰ
ਡਾਰਕ ਬਲੂ ਵੀ ਜਿਹੜਾ ਰੰਗ ਹੈ ਉਹ ਵੀ ਬਲੂ ਆਪਣਾ ਡਾਰਕ ਬਲੂ ਬਲੈਕ ਫੈਮਿਲੀ ਨੂੰ ਪ੍ਰੈਜ਼ੈਂਟ ਕਰਦਾ ਹੈ। ਇਸ ਕਰਕੇ ਹੀ, ਕਿਉਂਕਿ ਜਿੱਥੇ ਜ਼ਿਆਦਾ ਰਿਲੇਸ਼ਨਸ਼ਿਪ ਦਾ ਇਸ਼ੂ ਆ ਰਿਹਾ ਹੈ ਸਪਾਊਸ ਦੇ ਵਿੱਚ ਜਾਂ ਫੈਮਿਲੀ ਦੇ ਵਿੱਚ, ਤੁਸੀਂ ਉੱਥੇ ਸਿਰਫ ਬਲੈਕ ਕਲਰ ਟੋਟਲ ਅਵੋਇਡ ਕਰਾ ਦਿਓ, ਉਸ ਜਗ੍ਹਾ ਦੇ ਵਿੱਚ ਰਿਲੇਸ਼ਨਸ਼ਿਪ ਦੇ ਇਸ਼ੂ ਆਣੇ ਘਟ ਜਾਣਗੇ ਜਾਂ ਖਤਮ ਹੋ ਜਾਣਗੇ।
ਜੀ ਹੂੰ ਅਕਸਰ ਇਹ ਵੀ ਦੇਖਿਆ ਜਾਂਦਾ ਕਿ ਕਈ ਲੇਡੀਜ਼ ਹੁੰਦੀਆਂ, ਉਹਨਾਂ ਨੂੰ ਆਪਣੇ ਕੱਪੜੇ ਬੜੇ ਪਿਆਰੇ ਹੁੰਦੇ, ਆਹ ਸੂਟ ਪਾ ਕੇ ਗਈ, ਮੇਰਾ ਕੰਮ ਬਣ ਗਿਆ, ਤੇ ਇਹ ਇਹ ਮੇਰਾ ਲੱਕੀ ਕਲਰ ਹੈ।
ਹਾਂ ਹਾਂ, ਯੈਸ ਯੈਸ, ਹੰਡਰਡ ਪਰਸੈਂਟ ਇਹ ਚੀਜ਼ਾਂ ਪ੍ਰਭਾਵ ਕਰਦੀਆਂ।
ਇਹ ਚੀਜ਼ ਬਹੁਤ ਦੇਖੀ ਜਾਂਦੀ ਹੈ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਤੁਹਾਡੇ ਕੋਲ ਤੁਹਾਡੇ ਦਰਾਜ ਦੇ ਵਿੱਚ ਮੈਂ ਕਹਿੰਦਾ ਪੰਜਾਹ ਡਰੈਸਾਂ ਹੈਗੀਆਂ, ਸਾਰਿਆਂ ਨੇ ਆਪਣੀਆਂ ਅੱਜ ਚੈੱਕ ਕਰ ਲਿਓ, ਆਪਣੀ ਖੋਲ ਕੇ ਆਪਣੀ ਅਲਮੀਰਾ ਦੇ ਵਿੱਚ ਪੰਜਾਹ ਡਰੈਸਾਂ ਹੈਗੀਆਂ, ਪਰ ਤੁਸੀਂ ਸਿਰਫ ਉਹਨਾਂ ਦੇ ਵਿੱਚੋਂ ਪੰਜ ਜਾਂ ਛੇ ਹੀ ਵੇਅਰ ਕਰਦੇ ਹੋ।
ਬਿਲਕੁਲ ਸੱਚ ਹੈ।
ਚਾਲੀ ਤੋਂ ਬਿਆਲੀ ਡਰੈਸਾਂ ਤੁਸੀਂ ਵੇਅਰ ਨਹੀਂ ਕਰਦੇ, ਜਾਂ ਵੇਅਰ ਕਰੋਗੇ ਤੇ ਤੁਹਾਨੂੰ ਕੰਫਰਟ ਨਹੀਂ ਆਊਗਾ, ਤੁਹਾਨੂੰ ਆਪਣੇ ਆਪ ਤੇ ਉਹ ਐਨਰਜੀ ਫੀਲ ਨਹੀਂ ਹੋਏਗੀ, ਤੁਹਾਨੂੰ ਆਪਣੇ ਆਪ 'ਚ ਉਹ ਚੀਜ਼ਾਂ ਫੀਲ ਨਹੀਂ ਹੋਣਗੀਆਂ ਜੋ ਤੁਸੀਂ ਚਾਹੁੰਦੇ ਹੋ।
ਹੂੰ ਜੀ
ਉਹਦਾ ਬੈਕ ਐਂਡ ਇਹੀ ਹੈ ਕਿ ਉਹ ਕਲਰ ਤੁਹਾਡੀ ਬਾਡੀ ਦੇ ਨਾਲ ਰਿਐਕਟ ਕਰ ਰਿਹਾ ਆਪੋਜ਼ਿਟ ਸਾਈਡ 'ਚ।
ਜੀ
ਜਦੋਂ ਆਪੋਜ਼ਿਟ ਸਾਈਡ ਰਿਐਕਟ ਕਰਦਾ ਤੇ ਤੁਹਾਨੂੰ ਜਿਹੜੀ ਪ੍ਰੋਬਲਮ ਹੈ ਉਹ ਜ਼ਰੂਰ ਆਏਗੀ। ਇਸ ਕਰਕੇ ਤੁਹਾਡੀ ਅਲਮੀਰਾ ਤਾਂ ਜ਼ਰੂਰ ਭਰੀ ਹੋਈ ਹੈ, ਪਰ ਤੁਸੀਂ ਅਗਰ ਜੇ ਜੈਂਟਸ ਦੀ ਮੈਂ ਗੱਲ ਕਰਾਂ, ਦੋ ਜਾਂ ਤਿੰਨ ਪੈਂਟਾਂ ਹੀ ਉਹ ਬਾਰ-ਬਾਰ ਪਾਈ ਜਾਣਗੇ, ਭਾਵੇਂ ਪੈਂਟਾਂ ਉੱਥੇ ਪੰਜਾਹ ਹੋਣ।
ਹੂੰ ਹੂੰ ਬਿਲਕੁਲ ਸੱਚ ਹੈ ਸਰ।
ਜੇ ਸ਼ਰਟਾਂ ਉੱਥੇ ਚਾਲੀ ਹੋਣ ਤੇ ਤੁਸੀਂ ਦੋ ਜਾਂ ਚਾਰ ਹੀ ਪਾਉਂਦੇ ਹੋ, ਕਿਉਂਕਿ ਜ਼ਿਆਦਾ ਨਹੀਂ ਪਾਉਂਦੇ, ਕਿਉਂਕਿ ਤੁਹਾਡਾ ਕੰਫਰਟ ਜ਼ੋਨ ਨਹੀਂ ਆ ਰਿਹਾ।
ਫਿਰ ਕਿੱਦਾਂ ਪਤਾ ਲੱਗਦਾ ਕਿ ਸਾਡੇ ਲਈ ਕਿਹੜਾ ਪਾਰਟਿਕੂਲਰ ਇਨਸਾਨ ਲਈ ਕਿਹੜਾ ਲੱਕੀ ਹੈ ਕਲਰ?
ਜੇ ਮੈਂ ਹਾਸੇ ਦੀ ਗੱਲ ਕਰਾਂ ਤੇ ਉਹਦੇ ਲਈ ਸਾਨੂੰ ਮਿਲੋ ਆ ਕੇ, ਤੇ ਅਸੀਂ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਪ੍ਰਸਕ੍ਰਾਈਬ ਕਰਾਂਗੇ ਕਿ ਤੁਹਾਡੇ ਲਈ ਕਿਹੜਾ ਰੰਗ ਹੈ।
<laughs> ਸਹੀ ਹੈ।
ਤੁਸੀਂ ਉਸੇ ਰੰਗ ਨੂੰ ਹੀ ਆਪਣੇ ਨਾਲ ਰਿਪੀਟ ਕਰੋ, ਜ਼ਰੂਰੀ ਨਹੀਂ ਹੈ। ਮੈਂ ਦੇਖੋ ਇੱਕ ਗੱਲ ਜ਼ਰੂਰ ਦੱਸਦਾ ਕਿ ਸਾਰੇ ਰੰਗ ਬਹੁਤ ਵਧੀਆ, ਹਰ ਰੰਗ ਬਹੁਤ ਵਧੀਆ, ਲੇਕਿਨ ਕਿਹਦੇ ਲਈ ਵਧੀਆ ਉਹ ਇੱਕ ਪ੍ਰਸਕ੍ਰਿਪਸ਼ਨ ਦਾ ਪਾਰਟ ਹੈ ਜਿਹਦੇ 'ਚ ਅਸੀਂ ਪ੍ਰਸਕ੍ਰਾਈਬ ਕਰਦੇ ਹਾਂ। ਹੁਣ ਮੈਂ ਤੁਹਾਨੂੰ ਦੱਸਦਾ, ਬਲੈਕ ਕਲਰ ਕਈ ਜਗ੍ਹਾ ਤੇ ਬੜਾ ਚੰਗਾ ਹੈ, ਅਸੀਂ ਰਿਕਮੈਂਡ ਕਰਦੇ ਹਾਂ, ਲੇਕਿਨ ਉਹ ਪਰਸਨ ਟੂ ਪਰਸਨ ਵੇਰੀ ਕਰਦਾ ਹੈ।
ਜੀ ਹੂੰ ਹੂੰ
ਵਾਈਟ ਕਲਰ ਵੀ ਕਈ ਜਗ੍ਹਾ ਤੇ ਅਸੀਂ ਅਵੋਇਡ ਕਰਦੇ ਹਾਂ। ਮੈਂ ਕਈ ਜਗ੍ਹਾ ਤੇ ਕਹਿਣਾ ਕਿ ਤੇਰੇ ਲਈ ਵਾਈਟ ਕਲਰ ਪਾਏਗਾ ਤੇ ਤੇਰਾ ਹਾਲ ਖਰਾਬ ਹੋ ਜਾਣਾ, ਵਾਈਟ ਕਲਰ ਆਪਣੀ ਜ਼ਿੰਦਗੀ ਚੋਂ ਕੱਢ ਦੇ।
ਅੱਛਾ ਜੀ। ਇਦਾਂ ਹੁੰਦਾ ਸਰ? ਕਿਉਂਕਿ ਵਾਈਟ ਕਲਰ ਤਾਂ ਹਮੇਸ਼ਾ ਸ਼ਾਂਤੀ ਦਾ ਪ੍ਰਤੀਕ ਗਿਣਿਆ ਜਾਂਦਾ।
ਯੈਸ, ਸ਼ਾਂਤੀ ਦਾ ਪ੍ਰਤੀਤ ਹੁੰਦਾ, ਪਰ ਕਈ ਲੋਕਾਂ ਲਈ ਸੂਟੇਬਲ ਨਹੀਂ ਹੈ।
ਓਕੇ।
ਕਈ ਲੋਕਾਂ ਲਈ ਬਲੈਕ ਕਲਰ ਸੂਟੇਬਲ ਹੈ, ਯੈਸ, ਇਹਨੂੰ ਕਹਿੰਦੇ ਆ ਕਸਟਮਾਈਜ਼।
ਅਕੋਰਡਿੰਗ ਟੂ ਪਰਸਨ। ਹੂੰ
ਦੇਖੋ, ਜਰਨਲ ਦੇ ਵਿੱਚ ਮੈਂ ਜੈਨਰਿਕ ਦੇ ਵਿੱਚ ਤੁਹਾਨੂੰ ਦੱਸ ਰਿਹਾ ਕਿ ਵਾਈਟ ਸੂਦਿੰਗ ਹੈ, ਬਲੈਕ ਰਿਜਿਡ ਹੈ, ਇਹ ਹੈ, ਉਹ ਸਭ ਠੀਕ ਹੈ, ਲੇਕਿਨ ਕਿਹਦੇ ਵਾਸਤੇ ਕਿਹੜਾ ਰੰਗ ਵਧੀਆ, ਕਿਹੜਾ ਰੰਗ ਵਧੀਆ ਨਹੀਂ ਹੈ, ਇਹ ਪ੍ਰਸਕ੍ਰਿਪਸ਼ਨ ਦਾ ਪਾਰਟ ਹੈ।
ਜੀ।
ਜਦੋਂ ਅਸੀਂ ਉਸ ਚੀਜ਼ ਉਹਦੇ ਪਰਸਨ ਦੀ ਗ੍ਰਿਡ ਨੂੰ ਬਣਾਉਂਦੇ ਆ, ਉਹਨੂੰ ਰੈਡੀ ਕਰਦੇ ਆ, ਤੇ ਉਹਦੇ ਵਿੱਚ ਅਸੀਂ ਇਹਨੂੰ ਐਕਸਪਲੇਨ ਕਰਦੇ ਆ ਕਿ ਤੁਸੀਂ ਇਸੇ ਰੰਗ ਦੇ ਕੱਪੜੇ ਹੀ ਜ਼ਿਆਦਾ ਪਾਓ, ਇਸ ਰੰਗ ਦੇ ਕੱਪੜੇ ਘੱਟ ਪਾਓ ਤੇ ਇਸ ਰੰਗ ਦੇ ਕੱਪੜੇ ਨਾ ਪਾਓ। ਇਹ ਸਾਰਿਆਂ ਵਾਸਤੇ।
ਮਤਲਬ ਉਹਦੇ ਨਾਲ ਹੁਣ ਕੰਮ ਬਣਨ ਲੱਗ ਜਾਣਗੇ।
ਹਾਂ, ਔਰ ਤੁਹਾਨੂੰ ਕਲਰ ਥੈਰੇਪੀ ਦਾ ਮੈਂ ਚੈਲੰਜ ਨਾਲ ਇਹ ਗੱਲ ਕਰਨਾ ਕਿ ਵਿਦ ਇਨ ਅ ਦਸ ਡੇਜ਼ ਤੁਹਾਨੂੰ ਉਹਦਾ ਰਿਜ਼ਲਟ ਤੁਸੀਂ ਆਪ ਫੀਲ ਕਰੋਗੇ।
ਹੂੰ
ਮੈਂ ਇੱਕ ਬੱਚੇ ਦੀ ਗੱਲ ਕਰਦਾ, ਇੱਕ ਲੇਡੀ ਦਾ ਇੱਕ ਮੈਨੂੰ ਫੋਨ ਆਇਆ ਤੇ ਉਹਦੇ ਬੱਚੇ ਦੀ ਕੋਈ ਪ੍ਰੋਬਲਮ ਸੀ ਰਿਜਿਡਨੈਸ ਤੇ ਉਹ ਚੀਜ਼ਾਂ ਨੂੰ ਲੈ ਕੇ।
ਹੂੰ
ਮੈਂ ਉਹਨੂੰ ਪੁੱਛਿਆ ਕਿ ਉਹ ਬੇਟਾ ਜ਼ਰੂਰ ਤੁਹਾਡਾ ਬਲੈਕ ਕਲਰ ਦੇ ਕੱਪੜੇ ਜ਼ਿਆਦਾ ਪਾਉਂਦਾ। ਉਹ ਕਹਿੰਦੀ ਉਹਦੀ ਅਲਮੀਰਾ ਦੇ ਵਿੱਚ ਨੱਬੇ ਪਰਸੈਂਟ ਕੱਪੜੇ ਬਲੈਕ ਹੈ।
ਅੱਛਾ ਜੀ।
ਮੈਂ ਕਿਹਾ ਜੀ ਤੁਸੀਂ ਇੱਕ ਕੰਮ ਕਰੋ, ਅੱਜ ਇੱਕ ਡੇਟ ਨੋਟ ਕਰ ਲਓ, ਅੱਜ ਦਸ ਤਰੀਕ ਹੈ, ਅਗਲੀ ਵੀਹ ਤਰੀਕ ਤੱਕ ਤੁਸੀਂ ਇਹਨੂੰ ਬਲੈਕ ਕਲਰ ਦੇ ਕੱਪੜੇ ਨਹੀਂ ਪਵਾਉਣੇ। ਕਹਿੰਦੀ ਉਹ ਹੋ ਹੀ ਨਹੀਂ ਸਕਦਾ, ਉਹ ਤਾਂ ਬੜਾ ਜਿੱਦੀ ਹੈ, ਉਹ ਫਲਾਣਾ ਹੈ। ਮੈਂ ਕਿਹਾ ਇਹ ਕਨਵਿੰਸ ਤੁਸੀਂ ਕਰਨਾ, ਬਟ ਤੁਸੀਂ ਉਹਨੂੰ ਨਹੀਂ ਪਵਾਉਣਾ।
ਹੂੰ
ਆਪਾਂ ਵੀਹ ਤਰੀਕ ਨੂੰ ਮੈਨੂੰ ਤੁਸੀਂ ਕਾਲ ਕਰਕੇ ਦੱਸਣਾ ਹੈ ਤੇ ਫਿਰ ਆਪਾਂ ਨੈਕਸਟ ਡਿਸੀਜਨ ਤੇ ਜਾਵਾਂਗੇ।
ਜੀ।
ਉਹਨਾਂ ਨੇ ਬੜੀ ਮੁਸ਼ਕਲ ਬੱਚੇ ਨੂੰ ਕਨਵਿੰਸ ਕੀਤਾ, ਕਿੱਦਾਂ ਕੀਤਾ ਮੈਨੂੰ ਨਹੀਂ ਪਤਾ, ਲੇਕਿਨ ਉਹਨਾਂ ਨੇ ਉਹਨੂੰ ਦੂਜੇ ਜਿਹੜੇ ਕੱਪੜੇ ਸੀ ਉਹ ਪਵਾਉਣੇ ਸ਼ੁਰੂ ਕਰਤੇ।
ਹੂੰ
ਉਹਨਾਂ ਨੇ ਮੈਨੂੰ ਨੌਵੇਂ ਦਿਨ ਕਾਲ ਕੀਤਾ, ਮੈਨੂੰ ਕਹਿੰਦੇ ਆਈਪੀ ਸਰ, ਬਹੁਤ ਜ਼ਿਆਦਾ ਬੇਟਾ ਆਪਣੇ ਆਪ ਨੂੰ ਰਿਲੈਕਸ ਫੀਲ ਕਰ ਰਿਹਾ, ਪਲੱਸ ਅਸੀਂ ਜਿਹੜਾ ਹੈ ਬਹੁਤ ਰਿਲੈਕਸ ਫੀਲ ਕਰ ਰਹੇ ਹਾਂ, ਕਿਉਂਕਿ ਇਹਦੀ ਇੱਕ ਰਿਜਿਡਨੈਸ, ਜ਼ਿੱਦੀਪਨ, ਈਗੋ ਜਿਹੜੀ ਹੈ ਉਹ ਬਹੁਤ ਘੱਟ ਗਈ।
ਜੀ, ਹੂੰ
ਮੈਂ ਕਿਹਾ ਹਾਲੇ ਤਾਂ ਨੌ ਦਿਨ ਹੋਏ ਆ, ਮੈਂ ਤਾਂ ਦਸ ਦਿਨ ਕਹੇ ਸੀ, ਤੁਸੀਂ ਇੱਕ ਦਿਨ ਪਹਿਲਾਂ ਹੀ ਮੈਨੂੰ ਆਨਸਰ ਦੇਤਾ। ਇਹ ਤਾਂ ਹਾਲੇ ਟਰਾਇਲ ਹੈ, ਤੁਸੀਂ ਇਹਨੂੰ ਹੋਰ ਅੱਗੇ ਐਕਸਪੈਂਡ ਕਰੋ। ਹੁਣ ਮੈਂ ਤੁਹਾਨੂੰ ਇਹ ਦੱਸੂੰਗਾ ਵੀ ਇਹਨੂੰ ਕਿਹੜੇ ਪਾਣੇ ਆ।
ਜੀ।
ਪਹਿਲੇ ਤਾਂ ਮੈਂ ਸਿਰਫ ਇਹ ਦੱਸਿਆ ਬਲੈਕ ਛੱਡ ਦਿਓ, ਬਾਕੀ ਪਾ ਲਓ।
ਜੀ।
ਹੁਣ ਮੈਂ ਤੁਹਾਨੂੰ ਦੱਸੂੰਗਾ, ਇਹਦੀ ਰਿਪੋਰਟ ਦੇ ਵਿੱਚ ਬਣਾ ਕੇ ਦਊਂਗਾ ਕਿ ਕਿਹੜੇ ਪਾਣੇ ਆ ਜਿਹਦੇ ਨਾਲ ਇਹਦੀ ਗਰੋਥ, ਸਕਸੈਸ ਤੇ ਕੰਫਰਟ ਜ਼ੋਨ ਜ਼ਿਆਦਾ ਆ ਜਾਏਗਾ।
ਹੂੰ
ਤੇ ਉਹਨਾਂ ਨੂੰ ਫਿਰ ਉਹਦੀ ਰਿਪੋਰਟ ਬਣਾ ਕੇ ਦਿੱਤੀ ਤੇ ਉਹਨਾਂ ਨੇ ਡੇਢ ਮਹੀਨੇ ਬਾਅਦ ਮੈਨੂੰ ਦੱਸਿਆ ਕਿ ਬਹੁਤ ਜ਼ਿਆਦਾ ਵਧੀਆ ਹੋ ਗਿਆ, ਸਿਸਟਮ ਅੱਛਾ ਹੋ ਗਿਆ। ਔਰ ਇੰਨੀਆਂ ਸੌਖੀਆਂ ਰੈਮਡੀਆਂ ਸਰ ਤੁਸੀਂ ਦੱਸਦੇ ਹੋ, ਬੜੀਆਂ ਮਤਲਬ ਟਿਪਸ ਵਾਲੀਆਂ ਰੈਮਡੀਆਂ, ਔਰ ਇੰਨੀਆਂ ਇਫੈਕਟਫੁਲ ਹੈ ਔਰ ਐਕਸੀਲੈਂਟ ਰਿਜ਼ਲਟ ਹੈ। ਤੇ ਕਲਰ ਥੈਰੇਪੀ ਦਾ ਰੋਲ ਤੁਹਾਡੀ ਜ਼ਿੰਦਗੀ ਦੇ ਵਿੱਚ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਰੋਲ ਹੈ। ਮਤਲਬ ਹਰ ਥੈਰੇਪੀ ਦਾ ਰੋਲ ਹੈ, ਲੇਕਿਨ ਕਲਰ ਦਾ ਵੀ ਬਹੁਤ ਵੱਡਾ ਰੋਲ ਹੈ ਜੀ।
ਸਰ, ਇੰਨੀ ਵਧੀਆ ਵੈਲਿਊਏਬਲ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਸਰ, ਸਟੂਡੀਓ ਦੇ ਵਿੱਚ ਤੁਸੀਂ ਆਏ।
ਸੋ ਅ, ਅਗਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਅਗਰ ਇਹ ਸਵਾਲ ਮੌਜੂਦ ਹੈ ਕਿ ਮੇਰੇ ਲਈ ਕਿਹੜਾ ਜਿਹੜਾ ਕਲਰ ਹੈ ਕਰਮਾਂ ਵਾਲਾ, ਭਾਗਾਂ ਵਾਲਾ ਹੋ ਸਕਦਾ, ਲੱਕੀ ਹੋ ਸਕਦਾ ਹੈ, ਤੇ ਇਹਦੇ ਲਈ ਤੁਸੀਂ ਕੀ ਕਰਨਾ ਹੈ? ਫੋਨ ਚੱਕਣਾ ਹੈ ਤੇ ਸਰ ਨੂੰ ਫੋਨ ਕਰਨਾ ਹੈ ਤੇ ਸਰ ਕੋਲੋਂ ਆਪਣੀ ਕੰਸਲਟੇਸ਼ਨ ਲੈ ਸਕਦੇ ਹੋ। ਤੁਸੀਂ ਸਰ ਨੂੰ ਫੋਨ ਕਰ ਸਕਦੇ ਹੋ ਜਾਂ ਸਰ ਦੇ ਅ, ਜਿਹੜੇ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਤੇ ਰਾਬਤਾ ਕਰ ਸਕਦੇ ਹੋ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ। ਇਦਾਂ ਦੇ ਹੋਰ ਟੌਪਿਕ ਦੇ ਲਈ city home news ਨੂੰ ਦੇਖਦੇ ਰਹੋ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਕਿਹੜਾ ਟੌਪਿਕ ਹੋਰ ਦੇਖਣਾ ਚਾਹੁੰਦੇ ਹੋ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।
ਧੰਨਵਾਦ ਜੀ, thank you ਜੀ, ਧੰਨਵਾਦ।